ਦੇਖੋ ਜੀ, ਭਾਈ ਅੰਮ੍ਰਿਤਪਾਲ ਦੇ ਨਾਲ ਕਿਹੜੇ ਆਧਾਰ ਤੇ ਜੋੜਿਆ ਜਾ ਰਿਹਾ ਹੈ? ਕੋਈ ਦੱਸ ਤੇ ਰਹੇ ਹੋਣੇ ਆ ਨਾ। ਆਧਾਰ ਕੀ ਦੇ ਰਹੇ ਆ ਵੀ ਉਹ ਦੁਬਈ ਤੋਂ ਆਇਆ ਹੈ।
ਬਿਲਕੁਲ ਜੀ।
ਹੁਣ ਦੁਬਈ ਜਿਹੜਾ ਇੱਕ ਅਰਬ ਕੰਟਰੀ ਆ ਬਹੁਤ ਵੱਡੀ, ਉਹ ਸਾਰੀ ਭਾਈ ਅੰਮ੍ਰਿਤਪਾਲ ਦੇ ਸੰਪਰਕ 'ਚ ਤੇ ਹੈ। ਬਾਕੀ ਆ ਵੀ ਹਰ ਨੌਜਵਾਨ ਦੇ ਅੰਦਰ ਕੋਈ ਨਾ ਕੋਈ ਭਾਵਨਾ ਹੁੰਦੀ ਹੈ। ਜਿੱਥੋਂ ਤੱਕ ਮੈਨੂੰ ਲੱਗਾ ਵੀ ਜਦੋਂ ਉਹ ਨੌਜਵਾਨ ਨੇ ਬੁੱਤ ਤੋੜਿਆ, ਉਹਨੇ ਕੋਈ 25 ਧਾਰਾ ਦਾ ਨਾਂ ਲਿਆ ਵੀ ਧਾਰਾ 25B, ਜਿਹੜੀ ਧਾਰਾ ਦੇ ਵਿੱਚ ਸਿੱਖਾਂ ਨੂੰ ਇਹ ਲਿਖਿਆ ਹੈ ਵੀ ਸਿੱਖ ਇੱਕ ਹਿੰਦੂਆਂ ਦਾ। ਨੈਟ ਤੇ ਜਾਓ, ਇਹਦੇ ਤੋਂ ਪਹਿਲਾਂ ਪਤਾ ਨਹੀਂ ਕੂੜਿਆਂ ਦੇ ਢੇਰ 'ਚ ਤੁਹਾਨੂੰ ਅੰਬੇਦਕਰ ਦੇ ਬੁੱਤ ਪਏ ਮਿਲ ਜਾਣਗੇ, ਬੜੇ ਟੁੱਟੇ ਹੋਏ ਬੁੱਤ ਮਿਲ ਜਾਣਗੇ, ਗੰਦੇ ਨਾਲਿਆਂ ਦੇ ਕੰਢਿਆਂ ਤੇ ਬੁੱਤ ਮਿਲ ਜਾਣਗੇ ਜਿਹੜੇ ਪੰਜਾਬ ਤੋਂ ਬਾਹਰ। ਆਪਾਂ ਵੇਖੀਏ ਤੇ ਇੰਟਰਨੈਟ ਤੇ ਫੋਟੋਆਂ ਪਈਆਂ ਏ, ਉੱਥੇ ਕਿਉਂ ਨਹੀਂ ਇਹ ਬੋਲਦੇ ਵੀ ਬੁੱਤ, ਉਹਨਾਂ ਬੁੱਤਾਂ ਬਾਰੇ ਕਿਉਂ ਨਹੀਂ ਬੋਲਦੇ ਜਿਹੜੇ ਤੁਹਾਡੇ ਉੱਥੇ ਕੂੜਿਆਂ ਦੇ ਢੇਰਾਂ ਤੇ ਪਏ ਆ, ਜਿਹੜੇ ਹੋਰਨਾਂ ਸਟੇਟਾਂ ਦੇ ਵਿੱਚ ਗੰਦੇ ਨਾਲਿਆਂ ਤੇ ਪਏ ਆ? ਉਹ ਠੀਕ ਆ, ਹੋ ਸਕਦਾ ਉਹ ਹਰ ਇੱਕ ਨੌਜਵਾਨ ਦੀ, ਕਿਉਂਕਿ ਅੰਮ੍ਰਿਤਪਾਲ ਦਾ ਕੋਈ ਆਪਣਾ ਕੋਈ ਘਰ ਦਾ ਨਿੱਜੀ ਪੰਥ ਨਹੀਂ ਹੈਗਾ। ਇਹ ਤੇ ਵੇਖੋ ਹਰ ਬੰਦਾ, ਹਰ ਜਿਹੜਾ ਸਿੱਖ ਆ, ਉਹਦੀਆਂ ਕੁਝ ਭਾਵਨਾਵਾਂ ਹੋਣਗੀਆਂ। ਉਹ ਮੈਨੂੰ ਲੱਗਦਾ ਵੀ ਉਹ ਨੌਜਵਾਨ ਨੇ ਕਿਹਾ ਵੀ ਆ, ਉਹਦੀ ਪੂਰੀ ਗੱਲ ਨਹੀਂ ਸੁਣਨ ਦਿੱਤੀ ਇਹਨਾਂ ਮੀਡੀਆ ਦੇ ਵਿੱਚ ਵੀ ਉਹਨੇ ਧਾਰਾ 25B ਦਾ ਨਾਂ। ਬੰਦਾ ਇਹਨਾਂ ਨੂੰ ਪੁੱਛੇ ਵੀ ਸਾਰਾ ਦੁਬਈ ਕਿਤੇ ਉਹ ਅੰਮ੍ਰਿਤਪਾਲ ਦੇ ਕੰਟੈਕਟ ਦੇ ਵਿੱਚ ਥੋੜ੍ਹੀ ਆ। ਉਹ ਹਰ ਇੱਕ ਸਿੱਖ ਦਾ ਆਪਣਾ ਰੋਸ ਆ। ਜੇ ਕੋਈ ਸਿੱਖ ਕੱਲ੍ਹ ਨੂੰ ਆ ਕੇ ਉਹ ਗੱਲ ਕਰੂਗਾ, ਬੜੇ ਇੱਥੇ ਐਂਟੀ ਡਰੱਗ ਫੋਰਸ ਦੇ ਜਿਹੜੀਆਂ ਸੰਸਥਾਵਾਂ ਚੱਲਦੀਆਂ, ਕਿੰਨਾ ਕੁਝ ਚੱਲਦਾ ਹੈ। ਭਾਈ ਸਾਹਿਬ ਨੇ ਵੀ ਇਹੋ ਆ ਕੇ ਕਿਹਾ ਨਾ ਵੀ ਨਸ਼ਾ, ਪੰਜਾਬ ਦੇ ਵਿੱਚੋਂ ਨਸ਼ੇ ਨੂੰ ਠੱਲ੍ਹ ਪਾਈ। ਹੋਰ ਬਹੁਤ ਜਾਣੇ ਇੱਥੇ ਅੰਮ੍ਰਿਤ ਛਕਾਉਂਦੇ ਆ। ਉਹ ਸਾਰਿਆਂ ਦਾ ਇੱਕ ਆਪਣਾ ਆਪਣਾ ਫਰਜ਼ ਆ, ਸਾਰੇ ਸਿੱਖ ਹੋਣ ਦੇ ਤੌਰ ਤੇ ਆਪਣੀ ਆਪਣੀ ਇੱਕ ਉਹ ਜਿੰਨਾ ਵੀ ਯੋਗਦਾਨ ਪਾਉਂਦੇ, ਲਹਿਰ ਚਲਾਉਂਦੇ ਆ। ਕੋਈ ਜ਼ਰੂਰੀ ਥੋੜ੍ਹਾ ਵੀ ਅੰਮ੍ਰਿਤਪਾਲ ਦਾ ਕੋਈ ਘਰ ਦਾ ਪੰਥ ਥੋੜ੍ਹੀ ਆ ਵੀ ਉਹਨੇ ਅੰਮ੍ਰਿਤਪਾਲ ਦਾ ਕੋਈ ਪਰਿਵਾਰਕ ਕੰਮ ਕੀਤਾ ਹੈ। ਉਹ ਤੇ ਉਹਦਾ ਆਪਣਾ ਰੋਸ ਹੋਊਗਾ, ਜਾਂ ਉਹਨੇ ਰੋਸ ਪ੍ਰਗਟ ਕਰਤਾ, ਜਾਂ ਕੀ ਪਤਾ ਹੋ ਸਕਦਾ ਉਹ ਇਹਨਾਂ ਦਾ ਹੀ ਪਲਾਂਟ ਕੀਤਾ ਬੰਦਾ ਹੋਵੇ, ਇੱਕ ਜਿਵੇਂ ਭਰਾ ਮਾਰੂ ਜੰਗ ਪੈਦਾ ਕਰਨ ਦੇ ਲਈ ਉਹ ਕੰਮ ਕਰਾਇਆ। ਕੰਮ ਸਰਕਾਰ ਦਾ ਸੀ ਵੀ ਨੌਜਵਾਨੀ ਦਾ ਭਵਿੱਖ ਸੁਧਾਰਨਾ, ਪੰਜਾਬ ਦਾ ਭਵਿੱਖ ਸੁਧਾਰਨਾ, ਉਹ ਕੰਮ ਅੰਮ੍ਰਿਤਪਾਲ ਨੇ ਕੀਤਾ। ਤੇ ਜੇ ਅੰਮ੍ਰਿਤਪਾਲ ਕੋਈ ਇਹੋ ਜਿਹੀ ਟ੍ਰੇਨਿੰਗ ਸੈਂਟਰ ਖੋਲ੍ਹ ਰਿਹਾ ਤੇ ਮੈਂ ਕਹਿੰਦਾ ਕੱਲਾ ਅੰਮ੍ਰਿਤਪਾਲ ਕਿਉਂ, ਸਾਰਿਆਂ ਨੂੰ ਜਾ ਕੇ ਉਹ ਟ੍ਰੇਨਿੰਗ ਲੈਣੀ ਚਾਹੀਦੀ ਹੈ ਤੇ ਘਰ ਘਰ ਦੇ ਵਿੱਚ ਅੰਮ੍ਰਿਤਪਾਲ ਪੈਦਾ ਕਰਨਾ ਚਾਹੀਦਾ। ਜੇ ਉਹਨੇ ਕੋਈ ਮਾੜਾ ਕੰਮ ਤੇ ਕੀਤਾ ਨਹੀਂ, ਉਹਨੇ ਤੇ ਨਸ਼ੇ ਨੂੰ ਠੱਲ੍ਹ ਪਾਈ ਨਾ, ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ। ਉਹਨੇ ਇੱਕ ਵਹੀਰ ਕੱਢੀ ਪੰਜਾਬ ਦੇ ਵਿੱਚ, ਵੇਖੋ ਵੀ ਕਿੱਥੇ ਤੇ ਨਸ਼ਿਆਂ ਦਾ ਦਰਿਆ ਵਗ ਰਿਹਾ ਸੀ, ਕਿੱਥੇ ਖਾਲਸਾ ਵਹੀਰ ਚੱਲੀ, ਉਹ ਇਹਨਾਂ ਨੂੰ ਚੁੱਭੀ ਨਹੀਂ। ਅਸੀਂ ਤੇ ਕਹਿੰਦੇ ਆ ਸਾਨੂੰ ਪਤਾ ਨਹੀਂ ਲੱਗਾ ਅਜੇ ਤੱਕ ਉਹ ਟ੍ਰੇਨਿੰਗ ਸੈਂਟਰ ਦਾ, ਪਰ ਅਸੀਂ ਭਾਲ ਕਰਾਂਗੇ ਵੀ ਜੇ ਕੋਈ ਇਦਾਂ ਦਾ ਚੱਲ ਰਿਹਾ ਤੇ ਸਾਰੇ ਪੰਜਾਬ ਦੇ ਯੂਥ ਨੂੰ ਉੱਥੇ
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰੋਤਿਓ, ਜਿਸ ਤਰ੍ਹਾਂ ਆਕਾਸ਼ਦੀਪ 26 ਜਨਵਰੀ ਵਾਲੇ ਦਿਨ ਬੀ.ਆਰ. ਡਾਕਟਰ ਅੰਬੇਦਕਰ ਸਾਹਿਬ ਦਾ ਬੁੱਤ ਦੇ ਨਾਲ ਉਹ ਛੇੜਛਾੜ ਕਰਦਾ ਏ, ਭੰਨਣ ਦੀ ਕੋਸ਼ਿਸ਼ ਕਰਦਾ ਏ। ਤਾਂ ਹੁਣ ਜਦੋਂ ਖਬਰਾਂ ਬਾਹਰ ਨਿਕਲ ਕੇ ਆ ਰਹੀਆਂ ਨੇ, ਉਸ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਜੋੜਿਆ ਜਾ ਰਿਹਾ ਏ। ਕਿਹਾ ਜਾ ਰਿਹਾ ਹੈ ਕਿ ਇਹ ਜਿਹੜਾ ਆਕਾਸ਼ਦੀਪ ਹੈ, ਇਹ ਵੀ ਦੁਬਈ ਤੋਂ ਆਉਂਦਾ ਏ, ਪਹਿਲਾਂ ਕਟਿੰਗ ਦੇ ਵਿੱਚ ਸੀ, ਬਾਅਦ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਆ ਜਾਂਦਾ ਏ। ਤਾਂ ਆਣ ਕੇ ਇਹ ਅੰਮ੍ਰਿਤਸਰ ਹੀ ਚੁਣਦਾ ਏ। ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਦੁਬਈ ਤੋਂ ਆਉਂਦੇ ਨੇ ਤੇ ਬਾਅਦ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਆਉਂਦੇ ਨੇ, ਤਾਂ ਅੰਮ੍ਰਿਤਸਰ ਸ਼ਹਿਰ ਹੀ ਚੁਣਿਆ। ਉਸੇ ਤਰ੍ਹਾਂ ਆਕਾਸ਼ਦੀਪ ਨੇ ਵੀ ਅੰਮ੍ਰਿਤਸਰ ਸ਼ਹਿਰ ਜਿਹੜਾ ਚੁਣਿਆ ਹੈ। ਹੋਰ ਵੀ ਕਾਫੀ ਗੱਲਾਂ ਬਾਹਰ ਨਿਕਲ ਕੇ ਆ ਰਹੀਆਂ ਨੇ, ਤਾਂ ਭਾਈ ਅੰਮ੍ਰਿਤਪਾਲ ਜੀ ਦੇ ਨਾਲ ਜੋੜਿਆ ਜਾ ਰਿਹਾ ਹੈ। ਪਰ ਭਾਈ ਅੰਮ੍ਰਿਤਪਾਲ ਜੀ ਤਾਂ ਕਈ ਸਮਾਂ ਪਹਿਲਾਂ ਉਹ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਇਹ ਜਿਹੜਾ ਆਕਾਸ਼ਦੀਪ ਹੈ, ਭਾਈ ਅੰਮ੍ਰਿਤਪਾਲ ਦੇ ਸੰਪਰਕ ਦੇ ਵਿੱਚ ਵੀ ਨਹੀਂ ਹੈਗਾ। ਸਾਡੇ ਨਾਲ ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ ਤਲਵੰਡੀ ਜੀ, ਜਿਹੜੇ ਹਲਕਾ ਖੇਮਕਰਨ ਤੋਂ ਮੁੱਖ ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਲਾਇਆ ਜਾਂਦਾ ਹੈ, ਉਹ ਸਾਡੇ ਨਾਲ ਮੌਜੂਦ ਹੈ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤਾਂ ਹੋਰ ਜਾਣਕਾਰੀ ਲੈਂਦੇ ਹਾਂ ਕਿ ਜਿਹੜਾ ਆਕਾਸ਼ਦੀਪ ਹੈ, ਭਾਈ ਅੰਮ੍ਰਿਤਪਾਲ ਜੀ ਦੇ ਨਾਲ ਉਹਨਾਂ ਦਾ ਕੀ ਸੰਪਰਕ ਹੈ, ਕੀ ਲੈਣਾ ਦੇਣਾ, ਆਓ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਭਾਈ ਰਜਿੰਦਰ ਸਿੰਘ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਖਬਰਾਂ ਨਿਕਲ ਕੇ ਬਾਹਰ ਆਉਂਦੀਆਂ ਨੇ, ਜਿਹੜਾ ਆਕਾਸ਼ਦੀਪ ਹੈ, ਜਦੋਂ ਡਾਕਟਰ ਅੰਬੇਦਕਰ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਉਹ ਛੇੜਛਾੜ ਕਰਦਾ ਹੈ, ਭੰਨਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉੱਥੋਂ ਦੇ ਕੁਝ ਲੋਕ ਵੇਖ ਲੈਂਦੇ ਨੇ, ਤਾਂ ਉਹਨੂੰ ਫੜ ਲੈਂਦੇ ਨੇ, ਤਾਂ ਉਹਨੂੰ ਪ੍ਰਸ਼ਾਸਨ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦਾ ਹੈ। ਪਰ ਹੁਣ ਜਿਹੜੀਆਂ ਖਬਰਾਂ ਬਾਹਰ ਨਿਕਲ ਕੇ ਆ ਰਹੀਆਂ ਨੇ, ਤਾਂ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਜੀ ਦੇ ਨਾਲ ਜੋੜਿਆ ਜਾ ਰਿਹਾ ਹੈ। ਕਿੱਦਾਂ ਦੇਖਦੇ ਜੋ ਇਸ ਘਟਨਾ ਨੂੰ?
ਦੇਖੋ ਜੀ, ਭਾਈ ਅੰਮ੍ਰਿਤਪਾਲ ਦੇ ਨਾਲ ਕਿਹੜੇ ਆਧਾਰ ਤੇ ਜੋੜਿਆ ਜਾ ਰਿਹਾ ਹੈ? ਕੋਈ ਦੱਸ ਤੇ ਰਹੇ ਹੋਣੇ ਆ ਨਾ। ਆਧਾਰ ਕੀ ਦੇ ਰਹੇ ਆ ਵੀ ਉਹ ਦੁਬਈ ਤੋਂ ਆਇਆ ਹੈ।
ਬਿਲਕੁਲ ਜੀ।
ਹੁਣ ਦੁਬਈ ਜਿਹੜਾ ਇੱਕ ਅਰਬ ਕੰਟਰੀ ਆ ਬਹੁਤ ਵੱਡੀ, ਉਹ ਸਾਰੀ ਭਾਈ ਅੰਮ੍ਰਿਤਪਾਲ ਦੇ ਸੰਪਰਕ 'ਚ ਤੇ ਹੈ ਨਹੀਂ। ਹੁਣ ਦੁਬਈ ਤੋਂ ਆ ਕੇ ਕੋਈ ਇੱਥੇ ਆਣ ਕੇ ਕੋਈ ਘਟਨਾ ਕਰਦਾ ਏ ਤੇ ਉਹ ਭਾਈ ਅੰਮ੍ਰਿਤਪਾਲ ਦਾ ਨਾਲ ਉਹਦੇ ਨਾਲ ਬਿਲਕੁਲ ਸੰਪਰਕ ਨਹੀਂ ਹੋ ਸਕਦਾ। ਵੇਖੋ, ਬਾਕੀ ਆ ਵੀ ਹਰ ਨੌਜਵਾਨ ਦੇ ਅੰਦਰ ਕੋਈ ਨਾ ਕੋਈ ਭਾਵਨਾ ਹੁੰਦੀ ਹੈ। ਜਿੱਥੋਂ ਤੱਕ ਮੈਨੂੰ ਲੱਗਾ ਵੀ ਜਦੋਂ ਉਹ ਨੌਜਵਾਨ ਨੇ ਬੁੱਤ ਤੋੜਿਆ, ਉਹਨੇ ਕੋਈ 25 ਧਾਰਾ ਦਾ ਨਾਂ ਲਿਆ ਵੀ ਧਾਰਾ 25B, ਜਿਹੜੀ ਧਾਰਾ ਦੇ ਵਿੱਚ ਸਿੱਖਾਂ ਨੂੰ ਇਹ ਲਿਖਿਆ ਹੈ ਵੀ ਸਿੱਖ ਇੱਕ ਹਿੰਦੂਆਂ ਦਾ ਅੰਗ ਆ, ਸਿੱਖਾਂ ਦੀ ਹੋਂਦ ਨੂੰ ਖਤਮ ਕਰਨ ਦਾ ਗੱਲ ਕੀਤੀ ਹੈ। ਹੋ ਸਕਦਾ ਹੈ ਉਹ ਨੌਜਵਾਨ ਦੀ ਕੋਈ ਆਪਣੀ ਭਾਵਨਾ ਹੋਵੇ, ਉਹਦਾ ਸੰਵਿਧਾਨ ਦੇ ਨਾਲ ਇਹ ਆਪਣਾ ਰੋਸਾ ਹੋਵੇ, ਹਰ ਸਿੱਖ ਦਾ ਰੋਸਾ ਹੈ, ਕਿਉਂਕਿ ਕੋਈ ਬੰਦਾ ਨਹੀਂ ਚਾਹੁੰਦਾ ਕੱਲ੍ਹ ਨੂੰ ਹਿੰਦੂਆਂ ਨੂੰ ਕਿਹਾ ਜਾਵੇ ਵੀ ਤੁਸੀਂ ਮੁਸਲਮਾਨਾਂ ਦੇ ਵਿੱਚੋਂ ਨਿਕਲੇ ਹੋਏ ਜੇ, ਤੁਸੀਂ ਮੁਸਲਮਾਨਾਂ ਦਾ ਇੱਕ ਪਾਰਟ ਜੇ, ਇਹਨਾਂ ਨੂੰ ਵੀ ਰੋਸਾ ਹੋਊਗਾ। ਇਸ ਕਰਕੇ ਜਿਹੜੇ ਸੁਹਿਰਦ ਸਿੱਖ ਨੇ, ਉਹਨਾਂ ਨੂੰ ਵੀ ਰੋਸਾ ਹੈ। ਹੋ ਸਕਦਾ ਉਹਨੇ ਆਪਣਾ ਉਹ ਰੋਸ ਪ੍ਰਗਟ ਕੀਤਾ ਹੋਵੇ। ਤੇ ਇਹ ਕੋਈ ਨਵੀਂ ਗੱਲ ਤੇ ਹੈ ਨਹੀਂ ਆ ਵੀ ਜਿਹਨੂੰ ਅੱਜ ਭਾਜਪਾ, BJP ਜਾਂ ਦੂਜਾ ਗੋਦੀ ਮੀਡੀਆ, ਮੋਦੀ ਮੀਡੀਆ ਅੱਜ ਏਡੇ ਵੱਡੇ ਪੱਧਰ ਤੇ ਹਵਾ ਦੇ ਰਿਹਾ ਹੈ ਵੀ ਬਹੁਤ ਜੀ ਬੜੀ ਕੋਈ ਅਣਸੁਣੀ ਘਟਨਾ ਹੋ ਗਈ ਆ। ਤੁਸੀਂ ਇੰਟਰਨੈਟ ਤੇ ਜਾਓ, ਇਹਦੇ ਤੋਂ ਪਹਿਲਾਂ ਪਤਾ ਨਹੀਂ ਕੂੜਿਆਂ ਦੇ ਢੇਰ 'ਚ ਤੁਹਾਨੂੰ ਅੰਬੇਦਕਰ ਦੇ ਬੁੱਤ ਪਏ ਮਿਲ ਜਾਣਗੇ, ਬੜੇ ਟੁੱਟੇ ਹੋਏ ਬੁੱਤ ਮਿਲ ਜਾਣਗੇ, ਗੰਦੇ ਨਾਲਿਆਂ ਦੇ ਕੰਢਿਆਂ ਤੇ ਬੁੱਤ ਮਿਲ ਜਾਣਗੇ ਜਿਹੜੇ ਪੰਜਾਬ ਤੋਂ ਬਾਹਰ। ਆਪਾਂ ਵੇਖੀਏ ਤੇ ਇੰਟਰਨੈਟ ਤੇ ਫੋਟੋਆਂ ਪਈਆਂ ਏ, ਉੱਥੇ ਕਿਉਂ ਨਹੀਂ ਇਹ ਬੋਲਦੇ ਵੀ ਜਦੋਂ ਪੰਜਾਬ ਦੇ ਵਿੱਚ ਤੁਸੀਂ ਇੱਕ ਸਾਡੇ ਧਾਰਮਿਕ ਸਥਾਨ ਜਿੱਥੇ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ, ਪਹਿਲੀ ਗੱਲ ਤੇ ਕਹਿੰਦੇ ਆ ਵੀ ਉਹ ਜਿਹੜਾ ਬੁੱਤ ਲਾਇਆ ਗਿਆ ਉਹ ਇੱਕ ਸਾਜ਼ਿਸ਼ ਆ ਭਾਜਪਾ ਨੇ, ਤੇ ਅੱਜ ਜੇ ਉਹ ਬੁੱਤ ਤੋੜਿਆ ਗਿਆ, ਉਹ ਵੀ ਇੱਕ ਇਹਨਾਂ ਦੀ ਸਾਜ਼ਿਸ਼ ਹੀ ਆ। ਵੀ ਤੁਸੀਂ ਉਹਨਾਂ ਬੁੱਤਾਂ ਬਾਰੇ ਕਿਉਂ ਨਹੀਂ ਬੋਲਦੇ ਜਿਹੜੇ ਤੁਹਾਡੇ ਉੱਥੇ ਕੂੜਿਆਂ ਦੇ ਢੇਰਾਂ ਤੇ ਪਏ ਆ, ਜਿਹੜੇ ਹੋਰਨਾਂ ਸਟੇਟਾਂ ਦੇ ਵਿੱਚ ਗੰਦੇ ਨਾਲਿਆਂ ਤੇ ਪਏ ਆ? ਉਹ ਠੀਕ ਆ, ਹੋ ਸਕਦਾ ਉਹ ਹਰ ਇੱਕ ਨੌਜਵਾਨ ਦੀ, ਕਿਉਂਕਿ ਅੰਮ੍ਰਿਤਪਾਲ ਦਾ ਕੋਈ ਆਪਣਾ ਕੋਈ ਘਰ ਦਾ ਨਿੱਜੀ ਪੰਥ ਨਹੀਂ ਹੈਗਾ। ਇਹ ਤੇ ਵੇਖੋ ਹਰ ਬੰਦਾ, ਹਰ ਜਿਹੜਾ ਸਿੱਖ ਆ, ਉਹਦੀਆਂ ਕੁਝ ਭਾਵਨਾਵਾਂ ਹੋਣਗੀਆਂ। ਉਹ ਮੈਨੂੰ ਲੱਗਦਾ ਵੀ ਉਹ ਨੌਜਵਾਨ ਨੇ ਕਿਹਾ ਵੀ ਆ, ਉਹਦੀ ਪੂਰੀ ਗੱਲ ਨਹੀਂ ਸੁਣਨ ਦਿੱਤੀ ਇਹਨਾਂ ਮੀਡੀਆ ਦੇ ਵਿੱਚ, ਵੀ ਉਹਨੇ ਧਾਰਾ 25B ਦਾ ਨਾਂ ਲਿਆ ਹੈ, ਜਿਹੜੀ ਧਾਰਾ ਸਾਡੇ ਤੇ ਕਿਸੇ ਦਾ ਧਰਮ ਥੋਪਦੀ ਏ। ਕੱਲ੍ਹ ਨੂੰ ਆਪਾਂ ਹਿੰਦੂਆਂ ਨੂੰ ਕਹਿ ਦਈਏ ਵੀ ਤੁਸੀਂ ਮੁਸਲਮਾਨਾਂ ਦੇ ਵਿੱਚੋਂ ਨਿਕਲੇ ਜੇ, ਤੁਸੀਂ ਹਿੰਦੂ ਨਹੀਂ, ਤੁਸੀਂ ਮੁਸਲਮਾਨਾਂ ਦਾ ਪਾਰਟ ਜੇ, ਇਹਨਾਂ ਦੀਆਂ ਚੀਕਾਂ ਨਿਕਲਣਗੀਆਂ, ਇਹ ਰੋਸ ਕਰਨਗੇ। ਹੋ ਸਕਦਾ ਉਹਨੇ ਆਪਣਾ ਉਹ ਰੋਸ ਪ੍ਰਗਟ ਕੀਤਾ ਹੋਵੇ। ਤੇ ਜਿਹੜਾ ਦੂਜੀ ਗੱਲ ਉਹ ਭਾਊ ਕਹਿੰਦਾ ਹੁੰਦਾ ਸੀ ਵੀ ਜੇ ਕਿਸੇ ਦਾ ਕੱਟਾ ਚੋਰੀ ਹੋ ਜੇ, ਉਹ ਵੀ ਇਹ ਕਹਿ ਦਿੰਦੇ ਵੀ ਅੰਮ੍ਰਿਤਪਾਲ ਦਾ ਬੰਦਾ ਹੈ ਜੀ। ਵੀ ਕੱਲ ਬੰਦਾ ਇਹਨਾਂ ਨੂੰ ਪੁੱਛੇ ਵੀ ਸਾਰਾ ਦੁਬਈ ਕਿਤੇ ਉਹ ਅੰਮ੍ਰਿਤਪਾਲ ਦੇ ਕੰਟੈਕਟ ਦੇ ਵਿੱਚ ਥੋੜ੍ਹੀ ਆ। ਉਹ ਹਰ ਇੱਕ ਸਿੱਖ ਦਾ ਆਪਣਾ ਰੋਸ ਆ। ਜੇ ਕੋਈ ਸਿੱਖ ਕੱਲ੍ਹ ਨੂੰ ਆ ਕੇ ਉਹ ਗੱਲ ਕਰੂਗਾ, ਬੜੇ ਇੱਥੇ ਐਂਟੀ ਡਰੱਗ ਫੋਰਸ ਦੇ ਜਿਹੜੀਆਂ ਸੰਸਥਾਵਾਂ ਚੱਲਦੀਆਂ, ਕਿੰਨਾ ਕੁਝ ਚੱਲਦਾ ਹੈ। ਭਾਈ ਸਾਹਿਬ ਨੇ ਵੀ ਇਹੋ ਆ ਕੇ ਕਿਹਾ ਨਾ ਵੀ ਨਸ਼ਾ, ਪੰਜਾਬ ਦੇ ਵਿੱਚੋਂ ਨਸ਼ੇ ਨੂੰ ਠੱਲ੍ਹ ਪਾਈ। ਹੋਰ ਬਹੁਤ ਜਾਣੇ ਇੱਥੇ ਅੰਮ੍ਰਿਤ ਛਕਾਉਂਦੇ ਆ। ਉਹ ਸਾਰਿਆਂ ਦਾ ਇੱਕ ਆਪਣਾ ਆਪਣਾ ਫਰਜ਼ ਆ, ਸਾਰੇ ਸਿੱਖ ਹੋਣ ਦੇ ਤੌਰ ਤੇ ਆਪਣੀ ਆਪਣੀ ਇੱਕੋ ਜਿੰਨਾ ਵੀ ਯੋਗਦਾਨ ਪਾਉਂਦੇ, ਲਹਿਰ ਚਲਾਉਂਦੇ ਆ। ਕੋਈ ਜ਼ਰੂਰੀ ਥੋੜ੍ਹਾ ਵੀ ਅੰਮ੍ਰਿਤਪਾਲ ਦਾ ਕੋਈ ਘਰ ਦਾ ਪੰਥ ਥੋੜ੍ਹੀ ਆ ਵੀ ਉਹਨੇ ਅੰਮ੍ਰਿਤਪਾਲ ਦਾ ਕੋਈ ਪਰਿਵਾਰਕ ਕੰਮ ਕੀਤਾ ਹੈ। ਉਹ ਤੇ ਉਹਦਾ ਆਪਣਾ ਰੋਸ ਹੋਊਗਾ, ਜਾਂ ਉਹਨੇ ਰੋਸ ਪ੍ਰਗਟ ਕਰਤਾ, ਜਾਂ ਕੀ ਪਤਾ ਹੋ ਸਕਦਾ ਉਹ ਇਹਨਾਂ ਦਾ ਹੀ ਪਲਾਂਟ ਕੀਤਾ ਬੰਦਾ ਹੋਵੇ, ਇੱਕ ਜਿਵੇਂ ਭਰਾ ਮਾਰੂ ਜੰਗ ਪੈਦਾ ਕਰਨ ਦੇ ਲਈ ਉਹ ਕੰਮ ਕਰਾਇਆ ਹੋਵੇ। ਵੀ ਉਹ ਤੇ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਨਾ, ਵੀ ਇਹ ਵੇਖੋ ਵੀ ਉਹ ਆਕਾਸ਼ਦੀਪ ਜਾਂ ਜਿਹੜਾ ਵੀ ਉਹ ਬੰਦਾ ਹੈ ਵੀ ਉਹਨੇ ਕਿਉਂ ਉਹ ਕੰਮ ਕੀਤਾ, ਜਾਂ ਉਹਦੀ ਕੋਈ ਪਰਸਨਲ ਜਿਹੜਾ ਕੋਈ ਆਪਣਾ ਰੋਸ ਸੀ ਜਾਂ ਉਹਨੂੰ ਕਿਸੇ ਨੇ ਪਲਾਂਟ ਕੀਤਾ, ਉਹ ਇਹਨਾਂ ਦੱਸਣਾ ਹੈ। ਤੇ ਜੇ ਅੰਮ੍ਰਿਤਪਾਲ ਦਾ ਆਧਾਰ ਬਣਾਉਂਦੇ ਆ ਤੇ ਉਹ ਸਾਨੂੰ ਉਹ ਦੱਸ ਦੇਣ ਵੀ ਅੰਮ੍ਰਿਤਪਾਲ ਦਾ ਉਹਦੇ ਨਾਲ ਕੀ ਲੈਣਾ ਦੇਣਾ ਹੈ।
ਤੇ ਇੱਕ ਗੱਲ ਹੋਰ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜਿਹੜਾ ਵੀ ਨੌਜਵਾਨ ਦੁਬਈ ਜਾਂਦਾ ਹੈ, ਉੱਥੋਂ ਟ੍ਰੇਨਿੰਗ ਲੈ ਕੇ ਆਉਂਦਾ ਹੈ ਪੰਜਾਬ ਦੇ ਵਿੱਚ। ਕੀ ਕੋਈ ਦੁਬਈ ਦੇ ਵਿੱਚ ਅੰਮ੍ਰਿਤਪਾਲ ਵੱਲੋਂ ਕੋਈ ਟ੍ਰੇਨਿੰਗ ਸੈਂਟਰ ਖੋਲ੍ਹਿਆ ਗਿਆ ਹੈ?
ਵੇਖੋ ਜੀ, ਅੰਮ੍ਰਿਤਪਾਲ ਨੇ ਆ ਕੇ ਤੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਠੱਲ੍ਹ ਪਾਈ। ਜਿਹੜੇ ਨੌਜਵਾਨ ਟੀਕੇ ਲਾ ਲਾ ਕੇ, ਸਰਿੰਜਾਂ ਲਾ ਲਾ ਕੇ ਮਰ ਰਹੇ ਸੀ, ਉਹ ਨੌਜਵਾਨਾਂ ਨੇ ਅੰਮ੍ਰਿਤ ਛਕ ਲਿਆ, ਗਾਤਰੇ ਪਾ ਲਏ। ਜਿਹੜੇ ਨੌਜਵਾਨ ਸਿਰੋਂ ਮੂੰਹੋਂ ਮੋਨੇ ਸੀ, ਉਹਨਾਂ ਨੇ ਦਾੜ੍ਹੇ ਪ੍ਰਕਾਸ਼ ਕਰ ਲਏ, ਬਾਣੇ ਦੇ ਵਿੱਚ ਆ ਗਏ। ਜਿਹੜੇ ਨੌਜਵਾਨ ਆਪਣੀਆਂ ਮਾਵਾਂ ਦੇ ਕੰਨਾਂ ਚੋਂ ਵਾਲੀਆਂ ਖਿੱਚ ਕੇ, ਭੜੋਲੇ ਚੋਂ ਦਾਣੇ ਕੱਢ ਕੇ ਵੇਚ ਦਿੰਦੇ ਸੀ, ਉਹ ਕਿਰਤ ਕਮਾਈ ਕਰਨ ਲੱਗ ਪਏ, ਵੀ ਸਿੱਧੇ ਰਾਹ ਪਾਤੇ। ਜਿਹੜਾ ਕੰਮ ਸਰਕਾਰ ਦਾ ਸੀ ਵੀ ਨੌਜਵਾਨੀ ਦਾ ਭਵਿੱਖ ਸੁਧਾਰਨਾ, ਪੰਜਾਬ ਦਾ ਭਵਿੱਖ ਸੁਧਾਰਨਾ, ਉਹ ਕੰਮ ਅੰਮ੍ਰਿਤਪਾਲ ਨੇ ਕੀਤਾ। ਤੇ ਜੇ ਅੰਮ੍ਰਿਤਪਾਲ ਕੋਈ ਇਹੋ ਜਿਹੀ ਟ੍ਰੇਨਿੰਗ ਸੈਂਟਰ ਖੋਲ੍ਹ ਰਿਹਾ ਤੇ ਮੈਂ ਕਹਿੰਦਾ ਕੱਲਾ ਅੰਮ੍ਰਿਤਪਾਲ ਕਿਉਂ, ਸਾਰਿਆਂ ਨੂੰ ਜਾ ਕੇ ਉਹ ਟ੍ਰੇਨਿੰਗ ਲੈਣੀ ਚਾਹੀਦੀ ਹੈ ਤੇ ਘਰ ਘਰ ਦੇ ਵਿੱਚ ਅੰਮ੍ਰਿਤਪਾਲ ਪੈਦਾ ਕਰਨਾ ਚਾਹੀਦਾ। ਜੇ ਉਹਨੇ ਕੋਈ ਮਾੜਾ ਕੰਮ ਤੇ ਕੀਤਾ ਨਹੀਂ, ਉਹਨੇ ਤੇ ਨਸ਼ੇ ਨੂੰ ਠੱਲ੍ਹ ਪਾਈ ਨਾ, ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ। ਉਹਨੇ ਇੱਕ ਵਹੀਰ ਕੱਢੀ ਪੰਜਾਬ ਦੇ ਵਿੱਚ, ਵੇਖੋ ਵੀ ਕਿੱਥੇ ਤੇ ਨਸ਼ਿਆਂ ਦਾ ਦਰਿਆ ਵਗ ਰਿਹਾ ਸੀ, ਕਿੱਥੇ ਖਾਲਸਾ ਵਹੀਰ ਚੱਲੀ, ਉਹ ਇਹਨਾਂ ਨੂੰ ਚੁੱਭੀ ਨਹੀਂ। ਅਸੀਂ ਤੇ ਕਹਿੰਦੇ ਆ, ਸਾਨੂੰ ਪਤਾ ਨਹੀਂ ਲੱਗਾ ਅਜੇ ਤੱਕ ਉਹ ਟ੍ਰੇਨਿੰਗ ਸੈਂਟਰ ਦਾ, ਪਰ ਅਸੀਂ ਭਾਲ ਕਰਾਂਗੇ ਵੀ ਜੇ ਕੋਈ ਇਦਾਂ ਦਾ ਚੱਲ ਰਿਹਾ ਤੇ ਸਾਰੇ ਪੰਜਾਬ ਦੇ ਯੂਥ ਨੂੰ ਉੱਥੇ ਘੱਲਿਆ ਜਾਵੇ ਤੇ ਉਹ ਇਹ ਵਾਲੀ ਟ੍ਰੇਨਿੰਗ ਲੈ ਕੇ ਆਉਣ ਵੀ ਪੰਜਾਬ ਨਸ਼ਾ ਮੁਕਤ ਹੋ ਜੇ। ਤੇ ਜੇ ਸਰਕਾਰ ਵੀ ਚਾਹੁੰਦੀ ਹੈ ਵਾਕਿਆ, ਉਦਾਂ ਦਾਅਵੇ ਤੇ ਬੜੇ ਵੱਡੇ ਕਰਦੀ ਹੈ, ਜਦੋਂ ਇਲੈਕਸ਼ਨ ਆਉਂਦਾ ਪਹਿਲਾਂ ਦਾਅਵੇ ਕੀਤੇ ਜਾਂਦੇ ਆ ਵੀ ਨਸ਼ਾ 24 ਘੰਟਿਆਂ 'ਚ ਬੰਦ ਕਰ ਦਾਂਗੇ, ਹੱਥਾਂ 'ਚ ਗੁਟਕਾ ਸਾਹਿਬ ਲੈ ਕੇ ਵੀ ਦਾਅਵੇ ਕਰ ਦਿੱਤੇ ਜਾਂਦੇ ਆ, ਬੜਾ ਕੁਝ ਕਿਹਾ ਜਾਂਦਾ ਹੈ। ਜੇ ਸਰਕਾਰ ਵਾਕਿਆ ਪੰਜਾਬ ਦਾ ਭਲਾ ਚਾਹੁੰਦੀ ਹੈ, ਤੇ ਮੈਂ ਕਹਿੰਦਾ ਪੰਜਾਬ ਦੇ ਮੰਤਰੀਆਂ ਨੂੰ, ਜਿਹੜੇ ਭਗਵੰਤ ਮਾਨ ਵਰਗੇ ਜਾਂ ਦੂਜੇ ਤੀਜੇ ਜਾਂ ਬੀਜੇਪੀ ਜਿਹੜੀ ਕਹਿੰਦੀ ਆ ਵੀ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਆ, ਜਿੰਨੇ ਵੀ ਇਹ ਮੰਤਰੀ ਹੈ, ਤਿੰਨਾਂ ਪਾਰਟੀਆਂ, ਜਿੰਨੀਆਂ ਵੀ ਸਿਆਸੀ ਪਾਰਟੀਆਂ, ਇਹਨਾਂ ਨੂੰ ਵੀ ਉਹ ਪੰਜਾਬ ਜਿਹੜਾ ਅੰਮ੍ਰਿਤਪਾਲ ਦਾ ਫਿਰ ਟ੍ਰੇਨਿੰਗ ਸੈਂਟਰ ਆ ਦੁਬਈ ਦੇ ਵਿੱਚ, ਉੱਥੇ ਜਾਣਾ ਚਾਹੀਦਾ ਹੈ। ਇਹਨਾਂ ਮੰਤਰੀਆਂ ਨੂੰ, ਇਹ ਭਗਵੰਤ ਮਾਨ ਨੂੰ, ਇਹ ਦੂਜਿਆਂ ਤੀਜਿਆਂ ਲੀਡਰਾਂ ਨੂੰ, ਇਹ ਇੱਥੋਂ ਤੱਕ ਕਿ ਅਮਿਤ ਸ਼ਾਹ ਵਰਗਿਆਂ ਨੂੰ, ਉਤਲੇ ਲੀਡਰਾਂ ਨੂੰ ਵੀ, ਜਿਹੜੇ ਹਿੰਦੁਸਤਾਨ ਦਾ ਭਲਾ ਚਾਹੁੰਦੇ ਵੀ ਇੱਥੋਂ ਨਸ਼ਾ ਮੁਕਤ ਕਰ ਦਈਏ। ਤੇ ਅੰਮ੍ਰਿਤਪਾਲ ਨੇ ਤੇ ਆ ਕੇ ਨਸ਼ੇ ਨੂੰ ਠੱਲ੍ਹ ਪਾਈ ਸੀ। ਇਹਨਾਂ ਸਾਰੇ ਲੀਡਰਾਂ ਨੂੰ ਉਹ ਅੰਮ੍ਰਿਤਪਾਲ ਦੇ ਦੁਬਈ ਵਾਲੇ ਟ੍ਰੇਨਿੰਗ ਸੈਂਟਰ 'ਚ ਉਹਦੀ ਭਾਲ ਕੀਤੀ ਜਾਵੇ, ਉਹਦੀ ਖੋਜ ਕੀਤੀ ਜਾਵੇ ਵੀ ਉਹ ਕਿੱਥੇ ਆ। ਉੱਥੇ ਇਹਨਾਂ ਨੂੰ ਜਾਣਾ ਚਾਹੀਦਾ, ਉੱਥੇ ਟ੍ਰੇਨਿੰਗ ਲਾ ਕੇ 6-6 ਮਹੀਨੇ ਆਉਣਾ ਚਾਹੀਦਾ ਤੇ ਆ ਕੇ ਨਸ਼ਾ ਮੁਕਤ ਕਰਨ।
ਰਜਿੰਦਰ ਸਿੰਘ ਜੀ, ਬੁੱਤ ਤੋੜਨ ਤੋਂ ਪਹਿਲਾਂ ਆਕਾਸ਼ਦੀਪ ਸੰਵਿਧਾਨ ਦੀ ਇੱਕ ਕਾਪੀ ਲੈ ਕੇ ਉਹਨੂੰ ਥੱਲੇ ਜਲਾਉਂਦਾ ਹੈ, ਅੱਗ ਲਾਉਂਦਾ ਹੈ, ਤਾਂ ਇੱਕ ਬੁੱਕ ਬਣੀ ਆ, ਉਹਦੇ ਤੇ ਵੀ ਉਹ ਹਥੌੜਾ ਚਲਾਉਂਦਾ ਹੈ ਕਿ ਅੱਜ ਜੋ ਜਾਂ ਤੁਸੀਂ ਬੋਲਦੇ ਪਏ ਹੋ ਜਾਂ ਮੈਂ ਬੋਲਦਾ ਪਿਆ, ਇਹ ਵੀ ਤਾਂ ਸੰਵਿਧਾਨ ਹੀ ਆਗਿਆ ਦੇ ਰਿਹਾ ਹੈ ਆਪਾਂ ਨੂੰ ਕਿ ਆਪਾਂ ਆਪਣਾ ਜਿਹੜਾ ਪੱਖ ਹੈ ਆਪਾਂ ਰੱਖ ਸਕਦੇ ਹਾਂ। ਪਰ ਇਸ ਤਰ੍ਹਾਂ ਸੰਵਿਧਾਨ ਨੂੰ ਕਿੰਨਾ ਦੇ ਜਲਾਉਣਾ, ਇਹ ਕਿੰਨਾ ਕੁ ਜਾਇਜ਼ ਹੈ?
ਵੇਖੋ ਵੀ ਜੇ ਉਸੇ ਸੰਵਿਧਾਨ ਦੇ ਵਿੱਚ ਲਿਖ ਦਿੱਤਾ ਜਾਵੇ ਵੀ ਜਿਹੜਾ ਹਿੰਦੂ ਆ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਉਹ ਮੁਸਲਮਾਨਾਂ ਦਾ ਅੰਗ ਆ, ਉਹ ਮੁਸਲਮਾਨਾਂ ਦਾ ਪਾਰਟ ਆ, ਤੇ ਇਹ ਵੀ ਰੋਸ ਜ਼ਾਹਰ ਕਰਨਗੇ ਨਾ। ਉਹ ਤੇ ਉਹਨੇ ਰੋਸ ਕੀਤਾ, ਉਹ ਇਹ ਤੇ ਹੈਗਾ ਨਹੀਂ ਵੀ ਉਹਦੇ ਉੱਥੇ ਅੱਗ ਸੁੱਟਣ ਦੇ ਨਾਲ ਵੀ ਸਾਰਾ ਸੰਵਿਧਾਨ ਦਾ ਸਤਿਆਨਾਸ਼ ਹੋ ਗਿਆ, ਵੀ ਉਹ ਸੰਵਿਧਾਨ ਮਿੱਟੀ ਹੋ ਗਿਆ। ਸੰਵਿਧਾਨ ਤੇ ਉਸੇ ਤਰ੍ਹਾਂ ਚੱਲ ਰਿਹਾ, ਉਹਨੇ ਆਪਣੀ ਇੱਕ ਆਵਾਜ਼ ਉਠਾਈ, ਇਹ ਹੋ ਸਕਦਾ ਹੈ, ਕਿਉਂਕਿ ਮੈਂ ਆਕਾਸ਼ਦੀਪ ਨੂੰ ਜਾਣਦਾ ਨਹੀਂ, ਮੈਨੂੰ ਨਹੀਂ ਪਤਾ ਉਹਦੇ ਦਿਮਾਗ 'ਚ ਕੀ ਚੱਲ ਰਿਹਾ, ਉਹ ਪਲਾਂਟ ਕੀਤਾ ਹੋਇਆ ਜਾਂ ਉਹਦਾ ਆਪਣਾ ਰੋਸ ਸੀ। ਹੋ ਸਕਦਾ ਉਹਨੇ ਰੋਸ ਜ਼ਾਹਰ ਕੀਤਾ ਹੋਵੇ ਵੀ ਤੁਸੀਂ ਧਾਰਾ 25 ਬੀ 'ਚ ਸਾਡੀ ਜਿਹੜੀ ਹੋਂਦ ਖਤਮ ਕੀਤੀ ਆ, ਤੁਸੀਂ ਲਿਖਿਆ ਵੀ ਜਿਹੜੇ ਆਪਣੇ ਸਿੱਖ ਹਿੰਦੂਆਂ ਦਾ ਅੰਗ ਆ, ਤੇ ਉਹ ਕੱਲ੍ਹ ਨੂੰ ਮੰਨ ਲਓ ਵੀ ਇਹਨਾਂ ਦੀ ਥਾਂ ਜਿਹੜਾ ਇਹ ਹਿੰਦੁਸਤਾਨ ਵਾਲੇ ਕਹਿੰਦੇ ਆ ਵੀ ਸਾਡਾ ਸੰਵਿਧਾਨ ਹੈ, ਹਿੰਦੂਆਂ ਨੂੰ ਕਿਸੇ ਮੁਸਲਮਾਨਾਂ ਦਾ ਅੰਗ ਲਿਖ ਦੇਣ, ਇਹ ਵੀ ਰੋਸ ਜ਼ਾਹਰ ਕਰਨਗੇ। ਹੁਣ ਰੋਸ ਜ਼ਾਹਰ ਕਰਨ ਵਾਲੇ ਇਹ ਤੇ ਹੈਗਾ ਨਹੀਂ ਵੀ ਆਕਾਸ਼ਦੀਪ ਨੇ ਉੱਥੇ ਅੱਗ ਲਾਤੀ ਹੈ ਤੇ ਸੰਵਿਧਾਨ ਮਿੱਟੀ ਹੋ ਗਿਆ। ਹਿੰਦੂ ਸੰਵਿਧਾਨ ਤੇ ਚੱਲ ਰਿਹਾ ਹੈ, ਪਰ ਉਹ ਇੱਕ ਉਹਨੇ ਆਪਣਾ ਉਹਦਾ ਆਵਾਜ਼ ਉਠਾਉਣ ਦਾ ਤਰੀਕਾ ਹੋ ਸਕਦਾ ਵੀ ਜਿਹੜਾ ਸਿੱਖਾਂ ਦੀ ਇੱਕ ਆਪਣੀ ਹੋਂਦ ਆ, ਸਿੱਖ ਕਿਸੇ ਹਿੰਦੂਆਂ ਦਾ ਅੰਗ ਨਹੀਂ ਆ, ਕਿਸੇ ਦੂਜੇ ਤੀਜੇ ਦਾ ਅੰਗ ਨਹੀਂ ਆ, ਸਿੱਖ ਇੱਕ ਆਪਣੀ ਵੱਖਰੀ ਸ਼ਖਸੀਅਤ ਆ। ਬਿਲਕੁਲ। ਤੇ ਇਹ ਹੋ ਸਕਦਾ ਉਹਦਾ ਰੋਸ ਜ਼ਾਹਰ ਕਰਨ ਦਾ ਇੱਕ ਤਰੀਕਾ ਹੋਵੇ।
ਵੇਖੋ ਰਜਿੰਦਰ ਸਿੰਘ ਜੀ, ਜਿਸ ਤਰ੍ਹਾਂ ਹੁਣ ਤੁਹਾਡੀ ਨਵੀਂ ਪਾਰਟੀ ਹੋਂਦ ਦੇ ਵਿੱਚ ਆਈ ਆ, ਅਕਾਲੀ ਦਲ ਵਾਰਸ ਪੰਜਾਬ ਦੇ, ਕਿਉਂਕਿ ਇਹ ਅਕਾਲੀ ਦਲ ਵੀ ਸੰਵਿਧਾਨ ਦੇ ਤਹਿਤ ਹੀ ਇੱਕ ਨਾਲ ਚੋਣ ਲੜੇਗੀ ਤੇ ਸੰਵਿਧਾਨ ਦੇ ਤਹਿਤ ਹੀ ਜਿਹੜੇ ਆਪਣੀ ਮਾਨ ਮਰਿਆਦਾ ਜਿਹੜੀ ਉਹ ਕਾਇਮ ਰੱਖੇਗੀ। ਜੇ ਅਗਰ ਅਕਸਰ ਉਸ ਨੌਜਵਾਨ ਨੂੰ ਕੋਈ ਰੋਸ ਹੈ ਤਾਂ ਉਹ ਰੋਸ ਆਪਣਾ ਹੋਰ ਵੀ ਤਰੀਕੇ ਨਾਲ ਹੀ ਆਪਣਾ ਕੱਢ ਸਕਦਾ ਹੈ। ਜ਼ਰੂਰੀ ਨਹੀਂ ਕਿ ਆਪਾਂ ਸੰਵਿਧਾਨ ਨੂੰ ਸਾੜ ਕੇ ਹੀ, ਕਿਉਂਕਿ ਸੰਵਿਧਾਨ ਦੇ ਨਾਲ ਕਈ ਲੋਕਾਂ ਦੀਆਂ ਜਿਹੜੀਆਂ ਭਾਵਨਾ ਜੁੜੀਆਂ ਹੋਈਆਂ ਨੇ, ਤਾਂ ਆਪਾਂ ਕਿਸੇ ਦੀ ਭਾਵਨਾ ਨੂੰ ਜੇ ਆਪਾਂ ਠੇਸ ਪਹੁੰਚਾ ਕੇ ਆਪਾਂ ਇਹ ਕੰਮ ਕਰਦੇ ਹਾਂ, ਆਪਣਾ ਰੋਸ ਜ਼ਾਹਰ ਕਰਦੇ ਹਾਂ, ਤੇ ਅਕਸਰ ਉਹ ਤੇ ਫਿਰ ਹਿੰਸਾ ਭੜਕੇਗੀ, ਉਹ ਤੇ ਪੰਜਾਬ ਦੇ ਵਿੱਚ ਅੱਗ ਲੱਗੇਗੀ, ਕਿਉਂਕਿ ਪੰਜਾਬ ਅੱਗੇ ਹੀ ਅੱਗ ਦੇ ਢੇਰ ਤੇ ਖਲੋਤਾ ਏ। ਤੁਹਾਨੂੰ ਵੀ ਪਤਾ ਪੰਜਾਬ ਦੇ ਵਿੱਚ ਕੀ ਕੀ ਹੋਣ ਡਿਆ ਏ।
ਬਿਲਕੁਲ ਜੀ, ਅਸੀਂ ਇਸ ਚੀਜ਼ ਦੇ ਹਮਾਇਤੀ ਨਹੀਂ ਆ ਵੀ ਕੋਈ ਹੱਲਾ ਗੁੱਲਾ ਕੀਤਾ ਜਾਵੇ ਜਾਂ ਕੋਈ ਇਦਾਂ ਦਾ ਕੰਮ ਕੀਤਾ ਜਾਵੇ ਜਿਹਦੇ ਨਾਲ ਰੌਲਾ ਰੱਪਾ ਪਵੇ। ਪਰ ਮੈਂ ਇਹਨਾਂ ਨੂੰ ਇਹ ਵੀ ਕਹਿਣਾ ਵਾਂ ਵੀ ਤੁਸੀਂ ਅੰਬੇਦਕਰ ਦੇ ਜਿੱਥੇ ਬਾਕੀ ਥਾਵਾਂ ਤੇ ਬੁੱਤ ਟੁੱਟੇ ਪਏ ਆ, ਉਹਨਾਂ ਦਾ ਕਿਉਂ ਨਹੀਂ ਐਡਾ ਵੱਡਾ ਮੁੱਦਾ ਬਣਾਉਂਦੇ? ਜੇ ਪੰਜਾਬ ਦੇ ਵਿੱਚ ਹੀ ਇੱਕ ਇਹੋ ਜਿਹਾ ਕੰਮ ਹੁੰਦਾ ਹੈ, ਕੋਈ ਪਹਿਲੀ ਵਾਰੀ ਤੇ ਹੋਇਆ ਨਹੀਂ ਆ। ਬਾਕੀ ਕੂੜਿਆਂ ਕਰਕਟਾਂ, ਨਲੀਆਂ, ਗਾਲੀਆਂ ਨਾਲੀਆਂ ਦੇ ਵਿੱਚ ਇਹ ਕੰਮ ਹੋਣ ਡਿਆ ਵਾ। ਦੂਜੇ ਨੰਬਰ ਤੇ ਸਭ ਤੋਂ ਵੱਡੀ ਚੀਜ਼ ਆ ਵੀ ਜਿੰਨਾ ਵੀ ਚਲੋ ਆਪਣੇ ਐਸਸੀ ਸਮਾਜ ਆ, ਜਿਹੜਾ ਵੀ ਸਮਾਜ ਆ, ਉਹ ਜਾਤ ਪਾਤ ਤੋਂ ਜੇ ਕਿਸੇ ਨੂੰ ਕੱਢਦਾ ਹੈ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ। ਤੇ ਜਦੋਂ ਉਹਨਾਂ ਦੀਆਂ ਬੇਅਦਬੀਆਂ ਹੁੰਦੀਆਂ ਏ, ਉਦੋਂ ਇਹ ਬੀਜੇਪੀ ਵਾਲੇ ਕਿੱਥੇ ਗਏ ਹੁੰਦੇ ਆ? ਉਦੋਂ ਇਹ ਮੋਦੀ ਮੀਡੀਆ, ਗੋਦੀ ਮੀਡੀਆ ਕਿੱਥੇ ਗਿਆ ਹੁੰਦਾ ਏ? ਉਦੋਂ ਕਿਉਂ ਨਹੀਂ ਕੀਤਾ ਜਾਂਦਾ ਵੀ ਪੰਜਾਬ ਦੇ ਵਿੱਚ ਵੀ ਬੇਅਦਬੀਆਂ ਹੋ ਰਹੀਆਂ ਏ, ਪੰਜਾਬ ਦਾ ਜਿਹੜਾ ਆਪਣਾ ਪ੍ਰਸ਼ਾਸਨ ਆ ਜਾਂ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ, ਉਦੋਂ ਉਹਨੂੰ ਕਿਉਂ ਨਹੀਂ ਬਰਕਰਾਰ ਕੀਤਾ ਜਾਂਦਾ? ਅੱਜ ਚੀਕਾਂ ਨਿਕਲ ਰਹੀਆਂ ਜੇ ਤੇ ਇਹ ਤਾਂ ਹੀ ਨਿਕਲ ਰਹੀਆਂ ਨਾ ਜਦੋਂ ਆਪਾਂ ਢਿੱਲ ਦਿੰਦੇ ਆਏ, ਆਪਾਂ ਬੇਅਦਬੀਆਂ ਤੇ ਇੰਨਾ ਆਵਾਜ਼ ਨਹੀਂ ਚੁੱਕੀ। ਅੱਜ ਡਿਬੇਟਾਂ ਬਹਿ ਗਈਆਂ ਵੱਡਿਆਂ ਚੈਨਲਾਂ ਤੇ, ਅੱਜ ਵੱਡੇ ਵੱਡੇ ਮੰਤਰੀ ਬੋਲ ਪਏ, ਅੱਜ ਸਾਰਿਆਂ ਦੀ ਜਿਹੜੀ ਆ ਜ਼ਬਾਨ ਮੂੰਹੋਂ ਬਾਹਰ ਨਿਕਲ ਗਈ। ਜੇ ਇਹੋ ਜਦੋਂ ਬੇਅਦਬੀਆਂ ਹੋ ਰਹੀਆਂ ਸੀ, ਜਦੋਂ ਧਾਰਮਿਕ ਗ੍ਰੰਥਾਂ ਦੀਆਂ, ਜਦੋਂ ਗੁਰਦੁਆਰਿਆਂ ਨੂੰ, ਜਦੋਂ ਮੰਦਰਾਂ ਨੂੰ, ਜਦੋਂ ਕੁਰਾਨ ਵਰਗੇ ਧਾਰਮਿਕ ਪਵਿੱਤਰ ਗ੍ਰੰਥਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ, ਜੇ ਕਿਤੇ ਉਦੋਂ ਇਹਨਾਂ ਦੀ ਇਹ ਚੁੱਪ ਟੁੱਟਦੀ ਤੇ ਅੱਜ ਇਹ ਵਾਲਾ ਮੌਕਾ ਨਾ ਆਉਂਦਾ। ਇਹ ਕਸੂਰ ਨੌਜਵਾਨ ਦਾ ਨਹੀਂ, ਕਸੂਰ ਇਹ ਸਰਕਾਰਾਂ ਦਾ ਹੈ ਜਿਨ੍ਹਾਂ ਨੇ ਇਹ ਆਪਣਾ ਪੰਜਾਬ ਦੇ ਵਿੱਚ ਇਦਾਂ ਦਾ ਮਾਹੌਲ ਬਣਾਇਆ ਤੇ ਇਹ ਮਾਹੌਲ ਬਣਾਉਂਦੀਆਂ ਏ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੇ ਲਈ ਵੀ ਇਹ ਇੱਥੇ ਕੋਈ ਇਦਾਂ ਦਾ ਬਣਾ ਦਈਏ, ਇਹ ਵਾਲੀ ਜੰਗ ਵਿੱਢ ਦਈਏ ਵੀ ਜਾਂ ਕੋਈ ਜੱਟ ਸਿੱਖ ਐਸਸੀ ਸਮਾਜ ਦੀ ਜਾਂ ਕੋਈ ਇਦਾਂ ਦਾ ਭਾਈਚਾਰਕ ਜੰਗ ਵਿੱਢ ਦਈਏ ਤੇ ਜਿਹੜਾ ਆਪਣਾ ਵਿੱਚੋਂ ਜਿਵੇਂ ਕਹਿੰਦੇ ਨਾ ਵੀ ਦੋ ਬਾਂਦਰ ਲੜਦੇ ਹੋਣ ਤੇ ਰੋਟੀ ਬਿੱਲੀ ਲੈ ਜਾਂਦੀ ਹੈ, ਇਹ ਉਹ ਬਿੱਲੀ ਬਣੀ ਬੈਠੀਆਂ ਨੇ ਅੱਜ। ਤੇ ਇਸ ਕਰਕੇ ਸਾਡੇ ਲੋਕਾਂ ਨੂੰ ਆਪਸੀ ਭਾਈਚਾਰੇ ਨੂੰ ਕਾਇਮ ਰੱਖਣਾ ਚਾਹੀਦਾ, ਇਹੋ ਜਿਹੀਆਂ ਲੜਾਈਆਂ 'ਚ ਨਹੀਂ ਪੈਣਾ ਚਾਹੀਦਾ। ਬਸ ਸਾਡੀ ਤੇ ਇਹੋ ਬੇਨਤੀ।
ਰਜਿੰਦਰ ਸਿੰਘ ਜੀ, ਕੀ ਜੋ ਉਸ ਨੌਜਵਾਨ ਨੇ ਜੋ ਘਟਨਾਕ੍ਰਮ ਕੀਤਾ ਹੈ, ਤੁਸੀਂ ਉਹਦੇ ਹੱਕ ਦੇ ਵਿੱਚ ਭੁਗਤਦੇ ਜੇ ਜਾਂ ਉਸ ਦੀ ਨਿੰਦਾ ਕਰਦੇ ਜੋ?
ਅਸੀਂ ਵੇਖੋ ਜੀ ਕਹਿੰਦੇ ਆ ਵੀ ਉਹ ਨੌਜਵਾਨ ਪਹਿਲਾਂ ਉਹਨੂੰ, ਕਿਉਂਕਿ ਨੌਜਵਾਨ ਨੂੰ ਮੈਂ ਨਹੀਂ ਜਾਣਦਾ ਵੀ ਉਹਦੀ ਮਨਸ਼ਾ ਕੀ ਪਿੱਛੇ, ਇਹ ਹੱਕ ਜਾਂ ਉਹਦੇ ਵਿਰੁੱਧ ਤੇ ਉੱਥੋਂ ਪਤਾ ਲੱਗੂਗਾ ਨਾ ਵੀ ਉਸ ਬੰਦੇ ਦੀ ਮਨਸ਼ਾ ਕੀ ਆ। ਹੁਣ ਵੇਖੋ, ਕਿਸੇ ਵੇਲੇ ਜਿਹੜੇ ਆਪਣੇ ਧੀਆਂ ਪੁੱਤ ਹੁੰਦੇ ਆ, ਉਹ ਆਪਣੇ ਮਾਪਿਆਂ ਨੂੰ ਬੜਾ ਪਿਆਰ ਕਰਦੇ ਆ ਜਾਂ ਮਾਪੇ ਆਪਣੇ ਧੀਆਂ ਪੁੱਤਾਂ ਨੂੰ ਬੜਾ ਪਿਆਰ ਕਰਦੇ, ਪਰ ਜਦੋਂ ਧੀਆਂ ਪੁੱਤ ਕੋਈ ਗਲਤ ਕੰਮ ਕਰਦਾ ਵਾ, ਉਹਨੂੰ ਥੋੜਾ ਟੋਕਦੇ ਵੀ, ਰੋਸਦੇ। ਇਹਦਾ ਮਤਲਬ ਇਹ ਨਹੀਂ ਵੀ ਉਹਦੇ ਵਿਰੋਧੀ ਹੋ ਜਾਂਦੇ ਆ, ਪਰ ਮਨਸ਼ਾ ਪਤਾ ਲੱਗੇ ਵੀ ਉਸ ਬੰਦੇ ਦੀ ਮਨਸ਼ਾ ਕੀ ਸੀ, ਉਹਨੂੰ ਕੋਈ ਪਲਾਂਟ ਕੀਤਾ ਸੀ ਜਾਂ ਕੋਈ ਉਹਦਾ ਆਪਣਾ ਰੋਸ ਸੀ, ਕੋਈ ਉਸ ਬੰਦੇ ਨੂੰ ਪਤਾ, ਆਪਾਂ ਉਹਦਾ ਪੱਖ ਤੇ ਲਿਆ ਜਾਵੇ, ਫੇਰ ਹੀ ਆਪਾਂ ਕਿਸੇ ਦੇ ਹੱਕ ਜਾਂ ਵਿਰੁੱਧ 'ਚ ਹੋ ਸਕਦੇ ਹਾਂ ਨਾ। ਜਿੰਨੀ ਦੇਰ ਸਾਨੂੰ ਉਸ ਬੰਦੇ ਦੇ ਪੱਖ ਦਾ ਹੀ ਨਹੀਂ ਪਤਾ, ਉਨੀ ਦੇਰ ਅਸੀਂ ਕਿੱਦਾਂ ਕਿਸੇ ਦੇ ਹੱਕ 'ਚ ਜਾਂ ਵਿਰੁੱਧ 'ਚ ਖੜ ਸਕਦੇ ਹਾਂ?
ਤੇ ਇਹ ਤੇ ਪੁਲਿਸ ਪ੍ਰਸ਼ਾਸਨ ਨੇ ਜਾਂ ਜਿਹੜੀਆਂ ਏਜੰਸੀਆਂ ਨੇ ਹੁਣ, ਕਿਉਂਕਿ ਉਹਨਾਂ ਦੇ ਕਬਜ਼ੇ ਦੇ ਵਿੱਚ ਹੈ, ਇਹ ਤੇ ਉਹੀ ਪੁੱਛਗਿੱਛ ਕਰਕੇ ਤੇ ਉਹ ਜਿਹੜੀ ਉਹਦੀ ਮਨਸਾ ਸੀ, ਉਹ ਤਾਂ ਜਿਹੜੇ ਆ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ ਹੈ ਹੁਣ ਕਿ ਇਹ ਜਦੋਂ ਵੀ ਉਹਦਾ ਰਿਮਾਂਡ ਲਿਆ ਜਾਂਦਾ ਹੈ ਤੇ ਇਹਦੀ ਮਨਸਾ ਕੀ ਸੀ, ਇਹਨੇ ਕਰਨਾ ਕੀ, ਇਹ ਤੇ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ ਹੈ। ਪਰ ਮੈਂ ਕਹਿ ਰਿਹਾ ਕਿ ਉਸ ਜੋ ਨੌਜਵਾਨ ਨੇ ਜਿਹੜਾ ਘਟਨਾਕ੍ਰਮ ਕੀਤਾ ਹੈ, ਕਿ ਜਿਹੜੀ ਤੁਹਾਡੀ ਪਾਰਟੀ ਆ ਉਹਦੀ ਨਿਖੇਧੀ ਕਰਦੀ ਏ?
ਸਾਡੀ ਪਾਰਟੀ ਤੇ ਉਹਦੀ ਨਿਖੇਧੀ ਬਿਲਕੁਲ ਕਰਦੀ ਏ ਵੀ ਜੇ ਚਲੋ ਉਹਦਾ ਕੋਈ ਆਪਣਾ ਰੋਸ ਵੀ ਹੋਊਗਾ, ਉਹ ਇਸ ਤਰੀਕੇ ਨਾਲ ਜ਼ਾਹਰ ਨਹੀਂ ਸੀ ਕਰਨਾ ਚਾਹੀਦਾ। ਪਰ ਸਾਡੀ ਪਾਰਟੀ ਉਹ ਨਿਖੇਧੀ ਕਰਨ ਦੇ ਨਾਲ ਨਾਲ ਇਹ ਵਾਲੀ ਨਿਖੇਧੀ ਵੀ ਕਰਦੀ ਆ ਵੀ ਅੱਜ ਚੀਕਾਂ ਵੱਜ ਗਈਆਂ, ਅੱਜ ਰੌਲਾ ਪੈ ਗਿਆ, ਜਦੋਂ ਬੇਅਦਬੀਆਂ ਹੁੰਦੀਆਂ ਉਦੋਂ ਕਿਉਂ ਚੁੱਪ ਜੇ? ਉਦੋਂ ਨੈਸ਼ਨਲ ਮੀਡੀਆ ਕਿੱਥੇ ਆ? ਉਦੋਂ ਬੀਜੇਪੀ ਦੇ ਵੱਡੇ ਲੀਡਰ ਕਿੱਥੇ ਆ? ਅੱਜ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਐਸਜੀਪੀਸੀ ਸਾਨੂੰ ਸਪਸ਼ਟੀਕਰਨ ਦੇਵੇ। ਜਦੋਂ ਸਾਡੇ ਧਾਰਮਿਕ ਗ੍ਰੰਥਾਂ ਨੂੰ ਬੇਅਦਬੀ ਕੀਤੀ ਜਾਂਦੀ, ਸਾਡੇ ਤਖਤ ਤੱਕ ਬੇਅਦਬੀਆਂ ਵਾਲੇ ਦੋਸ਼ੀ ਬੰਦੇ ਆ ਜਾਂਦੇ, ਉਹਨਾਂ ਨੂੰ ਫੜ ਕੇ ਫੜਾ ਦਿੱਤਾ ਜਾਂਦਾ, ਫੇਰ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਉਹਨਾਂ ਨੂੰ ਬੇਲਾਂ ਮਿਲ ਜਾਂਦੀਆਂ ਵਾ। ਸਾਡੇ ਬੰਦੀ ਸਿੰਘ ਬੈਠੇ ਅੰਦਰ, ਉਹਨਾਂ ਤੇ ਕੋਈ ਆਵਾਜ਼ ਨਹੀਂ ਚੁੱਕ ਰਿਹਾ, ਉਹਨਾਂ ਤੇ ਕੋਈ ਨੈਸ਼ਨਲ ਡਿਬੇਟ ਨਹੀਂ ਹੁੰਦੀ। ਉਹ 10-10 ਸਾਲ ਹੋ ਗਏ, 12-12 ਸਾਲ ਹੋ ਗਏ, ਸਜ਼ਾ ਪੂਰੀ ਹੋ ਗਈ। ਇਹੋ ਸੰਵਿਧਾਨ ਜਿਹਦਾ ਅੱਜ ਰੌਲਾ ਪਾਇਆ ਵੀ ਸੰਵਿਧਾਨ ਨੂੰ ਸਾੜਤਾ, ਉਹ ਸੰਵਿਧਾਨ ਕਹਿੰਦਾ ਵਾ ਵੀ 1 ਮਿੰਟ ਦੇ ਲਈ ਤੁਸੀਂ ਕਿਸੇ ਬੰਦੇ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ ਜੇ ਉਹਨੇ ਆਪਣੀ ਸਜ਼ਾ ਪੂਰੀ ਕਰ ਲਈ ਆ। ਤੇ ਤੁਸੀਂ ਸੰਵਿਧਾਨ ਨੂੰ ਮੰਨਦੇ ਕਿਉਂ ਨਹੀਂ ਜੀ? ਤੇ ਜੇ ਤੁਸੀਂ ਉਸ ਸੰਵਿਧਾਨ ਨੂੰ ਮੰਨਦੇ ਨਹੀਂ ਤੇ ਫਿਰ ਅੱਜ ਤੁਹਾਨੂੰ ਦੁੱਖ ਕਿਉਂ ਹੁੰਦਾ ਜੇ ਉਹ ਸੰਵਿਧਾਨ ਨੂੰ ਕਿਸੇ ਨੇ ਸਾੜਿਆ? ਇਹ ਦੋਗਲਾ ਸਟੈਂਡ ਤੇ ਇਹ ਰੱਖਦੇ ਆ। ਸਾਡੀ ਪਾਰਟੀ ਇਹ ਵੀ ਨਿਖੇਧੀ ਕਰਦੀ ਆ ਤੇ ਇੱਧਰ ਵਾਲੀ ਨਿਖੇਧੀ ਵੀ ਕਰਦੀ ਆ ਵੀ ਸਾਡੀ ਪਾਰਟੀ ਇਹਨਾਂ ਦੀ ਵੀ ਨਿਖੇਧੀ ਕਰਦੀ ਆ ਵੀ ਤੁਸੀਂ ਇਦਾਂ ਦਾ ਮਾਹੌਲ ਬਣਾਇਆ, ਇੱਕ ਪਾਸੇ ਤੁਸੀਂ ਸੰਵਿਧਾਨ ਨੂੰ ਮੰਨਣ ਨਹੀਂ ਜੇ ਦਏ, ਇੱਕ ਪਾਸੇ ਬੇਅਦਬੀਆਂ ਹੁੰਦੀਆਂ ਉੱਥੇ ਤੁਸੀਂ ਚੁੱਪ ਬੈਠੇ ਜੇ, ਇੱਕ ਪਾਸੇ ਬੰਦਾ ਨਸ਼ਾ ਛਡਾਉਣ ਆਇਆ ਉਹਨੂੰ ਤੁਸੀਂ ਜੇਲ੍ਹ 'ਚ ਸੁੱਟਿਆ, ਉੱਥੇ ਤੁਹਾਡੀ ਨੈਸ਼ਨਲ ਡਿਬੇਟ ਕਿੱਥੇ ਗਈ? ਉੱਥੇ ਬੀਜੇਪੀ ਦਾ ਲਾਣਾ ਤਾਣਾ ਕਿੱਥੇ ਗਿਆ? ਉਹ ਕਿਉਂ ਨਹੀਂ ਬੋਲਦਾ? ਵੀ ਇਸ ਕਰਕੇ ਤੁਸੀਂ ਜੇ ਇਹ ਪੱਖਪਾਤ ਕਰਦੇ ਜੇ, ਸਾਡੀ ਪਾਰਟੀ ਉਸ ਘਟਨਾਕ੍ਰਮ ਦੀ ਨਿਖੇਧੀ ਕਰਦੀ ਆ, ਉਹਨੂੰ ਇਸ ਤਰੀਕੇ ਨਾਲ ਨਹੀਂ, ਕੋਈ ਹੋਰ ਰੋਸ ਕਰਨ ਦਾ ਆਪਣਾ ਆਪ ਹੋਰ ਕੋਈ ਸ਼ਾਂਤਮਈ ਕਰਨਾ ਚਾਹੀਦਾ ਸੀ। ਪਰ ਸਾਡੀ ਪਾਰਟੀ ਇਸ ਚੀਜ਼ ਦੀ ਵੀ ਨਿਖੇਧੀ ਕਰਦੀ ਹੈ ਜਿਹੜੇ ਕੰਮ ਇਹ ਕਰ ਰਹੀ ਹੈ ਵੀ ਉਹਨਾਂ ਮੁੱਦਿਆਂ ਤੇ ਕਿਉਂ ਨਹੀਂ ਬੋਲਦੇ, ਉਹਨਾਂ ਮੁੱਦਿਆਂ ਤੇ ਕਿਉਂ ਨਹੀਂ ਡਿਬੇਟਾਂ ਹੁੰਦੀਆਂ, ਉਹਨਾਂ ਮੁੱਦਿਆਂ ਨੂੰ ਕਿਉਂ ਨਹੀਂ ਹਵਾ ਦਿੱਤੀ ਜਾਂਦੀ, ਬੇਅਦਬੀਆਂ ਦਾ ਕਿਉਂ ਨਹੀਂ ਦੱਸਿਆ ਜਾਂਦਾ, ਉਹਨਾਂ ਦੋਸ਼ੀਆਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ, ਬੰਦੀ ਸਿੰਘ ਕਿਉਂ ਨਹੀਂ ਛੱਡੇ ਜਾਂਦੇ, ਜਿਹੜਾ ਸੰਵਿਧਾਨ ਕਹਿ ਰਿਹਾ ਵੀ ਉਹਨਾਂ ਨੂੰ ਛੱਡੋ, ਉਹਨਾਂ ਨੂੰ ਬਾਹਰ ਕੱਢੋ। ਇਹਨਾਂ ਦਾ ਸੰਵਿਧਾਨ ਰੌਲਾ ਪਾ ਰਿਹਾ ਹੈ, ਚੀਕਾਂ ਮਾਰ ਰਿਹਾ ਹੈ ਵੀ ਉਹਨਾਂ ਨੂੰ ਤੁਸੀਂ ਨਹੀਂ ਰੱਖ ਸਕਦੇ, ਉਹਨਾਂ ਨੇ ਸਜ਼ਾ ਪੂਰੀ ਕਰ ਲਈ ਹੈ। ਇਹ ਸੁਣਦੇ ਨਹੀਂ, ਇਹ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ।
ਰਜਿੰਦਰ ਸਿੰਘ ਜੀ, ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ ਜਿਹੜੇ ਭਾਈ ਅੰਮ੍ਰਿਤਪਾਲ ਜੀ ਨੂੰ ਆਪਣਾ ਇੱਕ ਰੋਲ ਮਾਡਲ ਮੰਨਦੇ ਨੇ? ਕਿਉਂਕਿ ਹੁਣ ਤੁਸੀਂ ਨਵੀਂ ਪਾਰਟੀ ਬਣਾਈ ਆ ਅਕਾਲੀ ਦਲ ਵਾਰਸ ਪੰਜਾਬ ਦੇ, ਕਿਉਂਕਿ 2027 ਦਾ ਵੀ ਤੁਸੀਂ ਮਤਲਬ ਕੋਈ ਨਾ ਕੁਝ ਉਲੀਕਿਆ ਹੋਵੇਗਾ, ਕਿਉਂਕਿ 2027 ਦੇ ਵਿੱਚ ਕਿਸ ਤਰ੍ਹਾਂ ਤੁਸੀਂ ਜਿਹੜੀ ਆ ਉਹਨਾਂ ਨੌਜਵਾਨਾਂ ਦੀ ਵੋਟ ਲੈਣੀ ਆ ਜਾਂ ਹੋਰਾਂ ਦੀ ਵੋਟ ਲਾਉਣੀ ਆ, ਕੋਈ ਨਾ ਕੁਝ ਤੇ ਤੁਸੀਂ ਏਜੰਡਾ ਉਲੀਕਿਆ ਹੋਵੇਗਾ। ਕੀ ਮੈਸੇਜ ਰਹੇਗਾ ਲਾਸਟ ਦੇ ਵਿੱਚ?
ਇਹੋ ਮੈਸੇਜ ਆ ਵੀ ਭਰਾ ਮਾਰੂ ਜੰਗ ਤੋਂ ਬਚਿਆ ਜਾਵੇ। ਜਿਵੇਂ ਭਾਈ ਅੰਮ੍ਰਿਤਪਾਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਮੇਰਾ ਭਾਵੇਂ ਕੋਈ ਲੱਖ ਵਿਰੋਧੀ ਆ, ਮੇਰਾ ਆਪਸੀ ਆਪਣੇ ਪੰਜਾਬ ਦੇ ਵਾਸੀਆਂ ਨਾਲ, ਆਪਣੇ ਦੇਸ਼ ਦੇ ਵਾਸੀਆਂ ਨਾਲ, ਇਹਨਾਂ ਬੰਦਿਆਂ ਨਾਲ ਵਿਰੋਧ ਨਹੀਂ ਆ। ਨਸ਼ੇ ਤੋਂ ਬਚਿਆ ਜਾਵੇ, ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇ ਤੇ ਨੌਜਵਾਨੀ ਨੂੰ ਅਖੀਰ ਤੇ ਇਹੋ ਬੇਨਤੀ ਹੈ ਵੀ ਅੰਮ੍ਰਿਤ ਛਕਿਆ ਜਾਵੇ, ਗੁਰੂ ਵਾਲੇ ਬਣਿਆ ਜਾਵੇ, ਆਨੰਦਪੁਰ ਘਰ ਵਾਪਸੀ ਕੀਤੀ ਜਾਵੇ ਤੇ ਤਾਂ ਹੀ ਅਸੀਂ ਜਿਹੜਾ ਵਾ ਆਪਣਾ ਕੋਈ ਸੁਖਾਲਾ ਜੀਵਨ ਜੀ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਰਜਿੰਦਰ ਸਿੰਘ ਤਲਵੰਡੀ ਜੀ, ਜਿਨ੍ਹਾਂ ਨੂੰ ਮੁੱਖ ਸੇਵਾਦਾਰ ਹਲਕਾ ਖੇਮਕਰਨ ਤੋਂ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਲਾਇਆ ਜਾਂਦਾ ਹੈ। ਤੇ ਲਾਸਟ ਦੇ ਵਿੱਚ ਇਹਨਾਂ ਨੇ ਮੈਸੇਜ ਦਿੱਤਾ ਹੈ ਕਿ ਨੌਜਵਾਨਾਂ ਨੂੰ ਨਸ਼ੇ ਤਿਆਗੋ, ਸਿੱਖੀ ਵੱਲ ਆਵੋ, ਤਾਂ ਇਹ ਜਿਹੜੇ ਨਸ਼ੇ ਨੇ, ਇਹ ਤਾਂ ਘਰ ਨੂੰ ਉਜਾੜਦੇ ਨੇ, ਜ਼ਿੰਦਗੀ ਵੀ ਬਰਬਾਦ ਕਰਦੇ ਨੇ। ਇਹੋ ਮੈਸੇਜ ਇਹਨਾਂ ਦਾ। ਹੋਰ ਖਬਰਾਂ ਦੇਖਣ ਵਾਸਤੇ ਜਾਂ ਹੋਰ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨ ਤਾਰਨ।